ਹਾਂਜੀ।
ਫਿਰ ਮਤਲਬ ਹਨਾ, ਤੁਸੀਂ ਐਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ, ਫਿਰ ਇਦੋਂ ਬਾਅਦ ਤੁਸੀਂ ਅਲੋਪ ਹੋ ਗਏ। ਫਿਰ ਵੀ ਮਤਲਬ ਕਿਤੇ ਨਾ ਕਿਤੇ ਸਾਨੂੰ ਹੋ ਜਾਂਦਾ ਇਹ ਚੀਜ਼ ਵੀ ਤੁਸੀਂ ਬਹੁਤ ਹਨਾ ਮਤਲਬ ਅੱਗੇ ਤੱਕ ਜਾ ਕੇ ਪਿੱਛੇ ਆ ਗਏ।
ਫਿਲਮਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹਨਾਂ ਤੋਂ ਇਲਾਵਾ ਮੈਂ ਪਰਦੇ ਦੇ ਪਿੱਛੇ ਵੀ ਕੰਮ ਕੀਤਾ ਹੈ, ਜਿਨ੍ਹਾਂ ਦੇ ਵਿੱਚ ਮਾਹੌਲ ਠੀਕ ਹੈ।
ਅੱਛਾ ਜੀ।
ਹੋਰ ਗਾਣੇ ਜਿਵੇਂ ਸੁਰਜੀਤ ਬਿੰਦਰਖੀਏ ਦੇ ਮੈਂ ਕੱਲ੍ਹ ਤੱਕ ਨਹੀਂ ਰਹਿਣਾ।
ਕਦੇ ਇਹ ਨਹੀਂ ਹੋਇਆ ਵੀ ਗੁੱਗੂ ਗਿੱਲ ਜੀ ਨੂੰ ਤੁਸੀਂ ਇਹ ਕਿਹਾ ਹੋਵੇ ਵੀ ਮੈਨੂੰ ਕੰਮ ਦਿਓ ਜੀ? ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? Abhi Bhangu ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਹਰ ਵਾਰ ਦੀ ਤਰ੍ਹਾਂ ਇੱਕ ਨਵੀਂ ਗੱਲਬਾਤ ਹੁੰਦੀ ਹੈ ਆਪਣੀ, ਇੱਕ ਨਵੇਂ ਆਰਟਿਸਟ ਦੇ ਨਾਲ ਹੁੰਦੀ ਹੈ। ਅੱਜ ਵੀ ਆਪਣੀ ਇੱਕ ਗੱਲਬਾਤ ਹੈ। ਚਲੋ ਬੈਠੇ ਸੀਗੇ, ਸੋਚਿਆ ਗੱਲਬਾਤ ਕਰ ਲਈਏ, ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲਈਏ। ਜਿਨ੍ਹਾਂ ਦਾ ਨਾਮ ਹੈ ਜੀ ਬਹਾਲ ਮਾਨਸਾ। ਅੰਕਲ ਜੀ ਮੇਰੇ ਨਾਲ ਬੈਠੇ ਨੇ। ਮੈਂ ਆਪ ਵੀ ਥੋੜ੍ਹਾ ਜਿਹਾ ਦੱਸਦਾ ਅੰਕਲ ਜੀ ਬਾਰੇ। ਬਹੁਤ ਪੁਰਾਣੇ ਆਰਟਿਸਟ ਨੇ, ਫਿਲਮਾਂ ਦੇ ਵਿੱਚ ਕੰਮ ਕੀਤਾ। ਤੁਸੀਂ ਵੀ ਉਹ ਫਿਲਮਾਂ ਦੇਖੀਆਂ ਹੋਣਗੀਆਂ, ਹੋ ਸਕਦਾ ਤੁਹਾਨੂੰ ਯਾਦ ਨਾ ਹੋਵੇ। ਹਾਂਜੀ, ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਹਾਲ ਮਾਨਸਾ, Abhi Bhangu ਦਾ ਚੈਨਲ ਦੇਖਣ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰਾ ਨਮਸਕਾਰ।
ਅੰਕਲ ਜੀ, ਤੁਸੀਂ ਨਾ ਕਦੋਂ ਕੁ ਤੋਂ ਸ਼ੁਰੂ ਕਰ ਲਿਆ ਸੀਗਾ ਮਤਲਬ ਫਿਲਮਾਂ ਦੇ ਵਿੱਚ ਕੰਮ ਕਰਨਾ ਤੇ ਕਿਹੜਾ ਸੰਨ ਸੀਗਾ ਉਦੋਂ?
ਇਹ ਸੰਨ 98 ਕੁ ਦੇ ਨੇੜੇ ਦੀ ਗੱਲ ਹੈ ਜੀ।
ਅੱਛਾ ਜੀ।
ਉਸ ਟਾਈਮ ਤੇ ਮੇਰਾ ਫਿਲਮਾਂ 'ਚ ਜਾਣ ਦਾ ਸਬੱਬ ਕਿਵੇਂ ਬਣਿਆ? ਮੇਰੇ ਜਿਹੜੇ ਵੱਡੇ ਭਰਾ ਨੇ ਗੁਰਦੀਪ ਸਿੰਘ, ਉਹ ਰਾਜ ਮਿਸਤਰੀ ਦਾ ਕੰਮ ਕਰਦੇ ਨੇ। ਉਹਨਾਂ ਦੀ ਕੁਲਦੀਪ ਮਾਣਕ ਜੀ ਨਾਲ ਬਹੁਤ ਜ਼ਿਆਦਾ ਨੇੜਤਾ ਸੀਗੀ।
ਅੱਛਾ ਜੀ।
ਸਾਡੇ ਮਾਨਸਾ ਇੱਕ ਥੀਏਟਰ ਬਣਨ ਲੱਗਿਆ, ਉਹ ਥੀਏਟਰ ਦੇ ਜਿਹੜੇ ਮਾਲਕ ਸੀ ਉਹ ਫਿਲਮਾਂ ਨਾਲ ਸੰਬੰਧਿਤ ਸੀਗੇ।
ਠੀਕ ਹੈ ਜੀ।
ਇੱਕ ਦਿਨ ਕੁਦਰਤੀ ਮੇਰਾ ਉਹਨਾਂ ਕੋਲ ਜਾਣ ਹੋ ਗਿਆ। ਬਸ ਉਸੇ ਟਾਈਮ ਤੇ ਮਾਨਸਾ ਫਿਲਮ ਬਣਨ ਲੱਗੀ ਸੀ ਟਰੱਕ ਡਰਾਈਵਰ।
ਅੱਛਾ ਜੀ।
ਉਹਦੇ ਵਿੱਚ ਉਹਨਾਂ ਦੇ ਕਹਿਣ ਤੇ, ਮੇਰੇ ਭਰਾ ਦੇ ਕਹਿਣ ਤੇ ਮੈਨੂੰ ਪ੍ਰੋਡਕਸ਼ਨ ਦਾ ਕੰਮ ਮਿਲਿਆ।
ਠੀਕ ਹੈ ਜੀ।
ਨਾਲ ਉਹਦੇ ਵਿੱਚ ਥੋੜ੍ਹਾ ਜਿਹਾ ਕਰੈਕਟਰ ਕਰਨ ਦਾ ਕੰਮ ਮਿਲਿਆ, ਜਿਹਦੇ ਵਿੱਚ ਗੁੱਗੂ ਗਿੱਲ ਜੀ ਸੀ ਮੇਰੇ ਨਾਲ।
ਅੱਛਾ, ਕੋਈ ਮਤਲਬ ਵੱਡੀਆਂ ਫਿਲਮਾਂ ਦੀ ਕੋਈ ਲਿਸਟ ਜਿਹਦੇ ਵਿੱਚ ਤੁਸੀਂ ਨਾਮ ਦੱਸੋਗੇ ਕਿਹੜੀਆਂ ਕਿਹੜੀਆਂ ਫਿਲਮਾਂ ਸੀਗੀਆਂ?
ਸਭ ਤੋਂ ਪਹਿਲੀ ਫਿਲਮ ਸੀ ਮੇਰੀ ਟਰੱਕ ਡਰਾਈਵਰ ਜੀ।
ਅੱਛਾ ਜੀ।
ਉਸ ਤੋਂ ਬਾਅਦ ਸਰਦਾਰੀ, ਉਸ ਤੋਂ ਪਿੱਛੋਂ ਸਾਡਾ ਮੁਕੱਦਰ।
ਠੀਕ ਹੈ ਜੀ।
ਇਹ ਉਸ ਤੋਂ ਬਾਅਦ ਚ ਸਿਕੰਦਰਾ।
ਅੱਛਾ ਜੀ, ਸਿਕੰਦਰਾ ਕਿਹਦੀ ਸੀ ਭਲਾ?
ਸਿਕੰਦਰਾ ਸੀਗੀ ਰਵਿੰਦਰ ਰਵੀ, ਜਿਹਦੇ ਵਿੱਚ ਗੁੱਗੂ ਗਿੱਲ ਸੀਗੇ।
ਅੱਛਾ ਜੀ।
ਤੇ ਉਸ ਦੇ ਵਿੱਚ ਆ ਭਗਵੰਤ ਮਾਨ ਵੀ ਸੀਗੇ, ਜਿਹੜੇ ਹੁਣ ਦੇ ਸੀਐਮ ਨੇ। ਹਾਂਜੀ, ਪ੍ਰੀਤੀ ਸਪਰੂ।
ਅੱਛਾ ਜੀ।
ਹਾਂਜੀ।
ਫਿਰ ਮਤਲਬ ਹਨਾ, ਤੁਸੀਂ ਐਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ, ਫਿਰ ਇਦੋਂ ਬਾਅਦ 'ਚ ਤੁਸੀਂ ਅਲੋਪ ਹੋ ਗਏ, ਕੀ ਕਾਰਨ ਰਿਹਾ?
ਉਹ ਕਾਰਨ ਇਹ ਹੋ ਗਿਆ, ਕੁਛ ਘਰੇਲੂ ਕੋਈ ਮਜਬੂਰੀ ਮੇਰੇ ਤੇ ਇਹੀ ਜਿਹੀ ਆਣ ਪਈ, ਜਿਹੜਾ ਮੈਂ ਕਾਫੀ ਸਮਾਂ, ਲੰਮਾ ਸਮਾਂ ਟੁੱਟਿਆ ਰਿਹਾ ਕੈਮਰੇ ਨਾਲੋਂ।
ਅੱਛਾ ਜੀ।
ਵੈਸੇ ਇਹ ਫਿਲਮਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹਨਾਂ ਤੋਂ ਇਲਾਵਾ ਮੈਂ ਪਰਦੇ ਦੇ ਪਿੱਛੇ ਵੀ ਕੰਮ ਕੀਤਾ ਹੈ, ਜਿਨ੍ਹਾਂ ਦੇ ਵਿੱਚ ਮਾਹੌਲ ਠੀਕ ਹੈ।
ਪ੍ਰੋਡਕਸ਼ਨ। ਅੱਛਾ ਜੀ।
ਹੋਰ ਆ ਗਾਣੇ ਜਿਵੇਂ ਸੁਰਜੀਤ ਬੰਦਰੇਖੀਏ ਦੇ ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਇਹੋ ਜਿਹੇ ਗਾਣੇ, ਸਰਬਜੀਤ ਚੀਮਾ ਉਹਨਾਂ ਦੇ ਗਾਣੇ, ਜਿਨ੍ਹਾਂ ਦੇ ਮੈਂ ਪਰਦੇ ਦੇ ਪਿੱਛੇ ਰਹਿ ਕੇ ਕੰਮ ਕੀਤਾ।
ਹੂੰ। ਅੱਛਾ ਜੀ। ਨਹੀਂ, ਉਹਦੇ ਵਿੱਚ ਤੁਸੀਂ ਕੀ ਕੰਮ ਕੀਤਾ? ਜਿਵੇਂ ਮੈਂ ਕੱਲ੍ਹ ਤੱਕ ਨਹੀਂ ਰਹਿਣਾ ਬੜੀ ਹਿੱਟ ਗਾਣਾ ਸੀਗਾ।
ਉਹ ਸੈੱਟ ਡਿਜ਼ਾਈਨ ਕਰਨਾ ਆਰਟ ਡਾਇਰੈਕਟਰ ਦਾ।
ਅੱਛਾ ਜੀ।
ਹਾਂਜੀ।
ਚਲੋ ਬਹੁਤ ਵਧੀਆ। ਫਿਰ ਉਹ ਇੱਕ ਕਿਤੇ ਨਾ ਕਿਤੇ ਐਵੇਂ ਜੇ ਮਹਿਸੂਸ ਹੁੰਦਾ ਵੀ ਯਾਰ ਮੈਂ ਇੰਨਾ ਪਰਫੈਕਟ ਕੰਮ ਕਰਕੇ, ਪ੍ਰੋਫੈਸ਼ਨਲ ਕੰਮ ਕਰਕੇ ਵੀ ਕਿਤੇ ਨਾ ਕਿਤੇ ਮੈਂ ਮਕਬੂਲ ਜਿਹਾ ਨਹੀਂ ਹੋ ਸਕਿਆ।
ਮਨ ਨੂੰ ਬਹੁਤ ਦੁੱਖ ਹੁੰਦਾ ਹੈ, ਕਿਉਂਕਿ ਜਿਹੜੇ ਬੰਦੇ ਜਿਨ੍ਹਾਂ ਨੂੰ ਮੈਂ ਖੁਦ ਕੰਮ 'ਤੇ ਲਾਇਆ ਸੀ ਆਪ, ਉਹ ਬੰਦੇ ਮੇਰੇ ਨਾਲ ਬਹੁਤ ਜ਼ਿਆਦਾ ਅੱਗੇ ਟੱਪੇ ਹੋਏ ਨੇ ਇਸ ਟਾਈਮ 'ਤੇ, ਜਿਹੜੇ ਬਹੁਤ ਲੱਖਾਂ ਰੁਪਇਆ ਕਮਾ ਰਹੇ ਨੇ। ਪਰ ਮੇਰੀ ਮਜਬੂਰੀ ਨੇ ਮੈਨੂੰ ਉੱਥੇ ਹੀ ਰੱਖਿਆ। ਪਰ ਫਿਰ ਵੀ ਮਨ ਨੂੰ ਸ਼ਾਂਤੀ ਹੈ। ਆ ਤੁਹਾਡੇ ਵਰਗੇ ਬੱਚਿਆਂ ਨਾਲ YouTube 'ਤੇ ਕੰਮ ਕਰਦੇ ਹਾਂ, ਇਹ ਵੀ ਕੈਮਰਾ ਹੀ ਹੈ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਇੱਥੇ ਜਿਹੜਾ ਆਪਦੇ ਮਨ ਦਾ ਉਹ ਹੈ, ਉਹ ਪੂਰਾ ਕਰ ਲਈਦਾ ਅਤੇ ਨਾਲ ਆਪਦੀ ਰੋਜੀ ਰੋਟੀ ਹੈ।
ਚਲੋ ਸਭ ਤੋਂ ਵੱਡੀ ਤਾਂ ਸੈਟਿਸਫੈਕਸ਼ਨ ਹੁੰਦੀ ਆ, ਆਪਾਂ ਸੈਟਿਸਫਾਈ ਆ ਜਿੱਥੇ ਮਰਜ਼ੀ ਕੰਮ ਕਰੀਏ ਜਾਂ ਜਿੱਥੇ ਮਰਜ਼ੀ ਕੰਮ ਕਰੀਏ। ਫਿਰ ਵੀ ਮਤਲਬ ਕਿਤੇ ਨਾ ਕਿਤੇ ਸਾਨੂੰ ਹੋ ਜਾਂਦਾ ਇਹ ਚੀਜ਼ ਵੀ ਤੁਸੀਂ ਬਹੁਤ ਹੈ ਨਾ ਮਤਲਬ ਅੱਗੇ ਤੱਕ ਜਾ ਕੇ ਪਿੱਛੇ ਆ ਗਏ। ਸਾਡਾ ਹਾਲਾਂਕਿ ਇੱਕ ਸੁਪਨਾ ਹੀ ਹੈ ਵੀ ਅਸੀਂ ਉੱਥੇ ਤੱਕ ਵੀ ਪਹੁੰਚ ਸਕਾਂਗੇ, ਪਤਾ ਨਹੀਂ ਨਾ।
ਨਹੀਂ, ਬੰਦਾ ਅਗਰ ਮਿਹਨਤ ਕਰਦਾ ਤਾਂ ਜ਼ਰੂਰ ਪਹੁੰਚਦਾ ਹੈ। ਹੁਣ ਵੀ ਮੈਂ ਪਿੱਛੇ ਜਿਹੇ ਇੱਕ ਵੈਬ ਸੀਰੀਜ਼ 'ਚ ਕੰਮ ਕਰਕੇ ਆਇਆ, ਨਿਰਮਲ ਰਿਸ਼ੀ ਜੀ ਅਤੇ ਰੂਪੀ ਮੈਡਮ, ਹੱਸੂ ਹੱਸੂ ਕਰਦੇ ਚਿਹਰੇ।
ਇੱਕ ਤੁਸੀਂ ਆ ਹੁਣ ਵੀ ਤੁਸੀਂ ਗੱਲ ਦੱਸ ਰਹੇ ਸੀਗੇ, ਕਿਹੜੀ ਫਿਲਮ ਸੀ ਜਿੱਥੋਂ ਤੁਸੀਂ ਵਾਪਸ ਮੁੜੇ?
ਹਾਂ, ਉਹ ਫਿਲੌਰ ਕੋਲੇ ਸ਼ੂਟ ਹੋ ਰਿਹਾ ਸੀ।
ਅੱਛਾ ਜੀ।
ਉਹਦੇ 'ਚ ਥੋੜ੍ਹਾ ਜਿਹਾ ਜਿਵੇਂ ਉਹਨਾਂ ਨੂੰ ਮੈਂ ਦੱਸਿਆ ਸੀ, ਪਹਿਲਾਂ ਉਹਨਾਂ ਨੇ ਉਹ ਗੱਲ ਕੀਤੀ ਤਾਂ ਮਗਰ ਉਹਨਾਂ ਨੇ ਮੈਨੂੰ ਕੁਛ ਗੱਲ ਹੋਰ ਕਹਿ ਤੀ। ਪਰ ਦੂਸਰੇ ਦਿਨ ਮੇਰਾ ਸ਼ੂਟ ਸੀਗਾ, ਮੇਰੇ ਨਾਲ ਦੇ 10 ਆਰਟਿਸਟ ਖਰਾਬ ਹੁੰਦੇ, ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੁੰਦਾ। ਮੈਨੂੰ ਤਾਂ ਦੋ ਪੈਸੇ ਵੱਧ ਮਿਲ ਜਾਣੇ ਸੀ, ਪਰ ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਣਾ ਸੀ, ਇਸ ਲਈ ਮੈਂ ਉਹ ਮਿਸ ਕੀਤਾ।
ਬਿਲਕੁਲ। ਇਹ ਚੰਗੇ ਦਿਲਾਂ ਦੀਆਂ, ਚੰਗੀ ਸੋਚ ਦੀ ਨਿਸ਼ਾਨੀ ਹੈ। ਬਹੁਤ ਗੁੱਡ ਇਨਸਾਨ ਨੇਗੇ।
ਦੇਖੋ, ਮੈਂ ਤੁਹਾਨੂੰ ਦੱਸਦਾ, ਸੈੱਟ ਦੇ ਉੱਤੇ ਜਿੰਨੇ ਵੀ ਕੋਈ ਛੋਟੀ ਉਮਰ ਦਾ ਬੱਚਿਆਂ ਵਾਂਗੂ ਹੁੰਦੇ ਆ, ਕੋਈ ਬਰਾਬਰ ਦਾ ਆਰਟਿਸਟ, ਕੋਈ ਭੈਣ ਭਾਈ ਹੁੰਦੇ ਨੇ, ਸਾਰਾ ਆਪਣਾ ਇੱਕ ਪਰਿਵਾਰ ਹੁੰਦਾ। ਜਿੰਨੇ ਵੀ ਆਪਾਂ ਆਰਟਿਸਟ ਹੁੰਦੇ ਹਾਂ, ਕਦੇ ਕਿਸੇ ਨਾਲ ਭੇਦਭਾਵ ਨਾ ਕਰੋ। ਮੇਰੀ ਆਦਤ ਹੈ ਸੈੱਟ ਦੇ ਉੱਤੇ ਖੁਸ਼ ਰਹਿਣ ਦੀ। ਤੁਹਾਡੇ ਵਰਗੇ ਭੈਣ ਭਰਾ ਬੱਚੇ ਜਿਹੜੇ ਸਾਰਾ ਦਿਨ ਖੁਸ਼ੀ ਦਿੰਦੇ ਨੇ, ਉੱਥੇ ਹੀ ਆਪਣਾ ਖੂਨ ਵੱਧਦਾ, ਤਾਂ ਉਹ ਪਿਛਲੇ ਜਿਹੜੇ ਦੁੱਖ ਨੇ ਫਿਲਮਾਂ ਛੱਡਣ ਦੇ ਜਾਂ ਹੋਰ, ਉਹ ਭੁੱਲ ਜਾਂਦੇ ਹਾਂ।
ਹਾਂਜੀ। ਇੱਕ ਹੋਰ ਗੱਲ ਹੈ ਜੀ, ਸਵਾਲ ਹੈ ਵੀ ਗੁੱਗੂ ਗਿੱਲ ਜੀ ਨਾਲ ਤੁਹਾਡਾ ਬਹੁਤ ਵਧੀਆ ਰਿਲੇਸ਼ਨ ਹੈ ਨਾ ਜੀ?
ਹਾਂਜੀ ਹਾਂ।
ਵਧੀਆ ਗੱਲਬਾਤ ਹੈ ਨਾ ਜੀ?
ਹਾਂਜੀ ਹਾਂ।
ਕਦੇ ਇਹ ਨਹੀਂ ਹੋਇਆ ਵੀ ਗੁੱਗੂ ਗਿੱਲ ਜੀ ਨੂੰ ਤੁਸੀਂ ਇਹ ਕਿਹਾ ਹੋਵੇ ਵੀ ਮੈਨੂੰ ਕੰਮ ਦਿਓ ਜੀ?
ਨਹੀਂ, ਮੇਰੀ ਆਦਤ ਆ ਸੱਚ ਬੋਲਣ ਦੀ। ਅਸੀਂ ਜਦੋਂ ਤੋਂ ਮੈਂ ਉਹ ਕੈਮਰੇ ਨਾਲ ਟੁੱਟਿਆ, ਠੀਕ ਹੈ, ਉਹਨਾਂ ਨਾਲ ਕਦੇ ਮੇਰੀ ਦੁਬਾਰਾ ਇਹੋ ਜਿਹੀ ਗੱਲ ਹੀ ਨਹੀਂ ਹੋਈ। ਹਾਲਾਂਕਿ ਮੈਡਮ ਪ੍ਰੀਤੀ ਸਪਰੂ ਜੀ, ਉਹ ਬੰਬੇ ਬੈਠੇ, ਉਹਨਾਂ ਨਾਲ ਗੱਲ ਹੋ ਜਾਂਦੀ ਹੈ, ਪਰ ਗੱਗੂ ਜੀ, ਹਾਂ।
ਅੱਛਾ ਜੀ। ਅੱਛਾ ਜੀ।
ਉਹਨਾਂ ਨਾਲ ਮੇਰੀ ਗੱਲ ਹੋ ਜਾਂਦੀ ਹੈ, ਪਰ ਗੱਗੂ ਜੀ ਨਾਲ ਨਹੀਂ।
ਗੁੱਗੂ ਗਿੱਲ ਜੀ ਇਨਸਾਨ ਕਿਹੋ ਜਿਹੇ ਨੇ ਵੈਸੇ ਤੁਸੀਂ?
ਬਹੁਤ ਬਹੁਤ ਵਧੀਆ ਇਨਸਾਨ ਨੇ ਉਹ, ਗਰੀਬ ਨੂੰ ਪਿਆਰ ਕਰਨ ਵਾਲੇ ਨੇ, ਨਾਲ ਦੇ ਆਰਟਿਸਟਾਂ ਨੂੰ ਪਿਆਰ ਕਰਨ ਵਾਲੇ ਨੇ।
ਜ਼ਿਆਦਾਤਰ ਮੈਂ ਕਿਹਾ ਵੀ ਹੰਕਾਰ ਬਹੁਤ ਹੁੰਦਾ ਹਨਾ?
ਨਹੀਂ, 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 ਉਹ ਬੜੇ ਨਮਰਤਾ ਵਾਲੇ ਨੇ, ਬਹੁਤ ਨਮਰਤਾ ਵਾਲੇ ਨੇ।
ਇੱਕ ਤੁਸੀਂ ਮੈਨੂੰ ਲੱਗਦਾ ਮੈਨੂੰ ਪਹਿਲਾਂ ਵੀ ਦੱਸਿਆ ਸੀ, ਤੁਹਾਡਾ ਕੋਈ ਆਪਰੇਟ ਵਗੈਰਾ ਹੋਇਆ ਸੀਗਾ, ਕੀ ਹੋ ਗਿਆ ਸੀਗਾ ਉਹ?
ਉਹ ਮੇਰੇ ਨਾ ਅਚਾਨਕ ਕੰਮ ਕਰਦੇ ਦੇ ਮੈਂ ਗਿਰ ਗਿਆ ਸੀਗਾ।
ਅੱਛਾ ਜੀ।
ਗਿਰਨ ਕਰਕੇ ਮੇਰੇ ਸਿਰ ਤੇ ਸੱਟ ਲੱਗੀ, ਤਾਂ ਪਹਿਲਾਂ ਨਾਰਮਲੀ ਮੈਨੂੰ ਦਵਾਈ ਦਵਾਈ, ਮੈਨੂੰ ਉਹ ਨਹੀਂ ਪਤਾ ਲੱਗਿਆ ਡਾਕਟਰਾਂ ਨੂੰ, ਪਰ ਬਾਅਦ 'ਚ ਮੇਰਾ ਆਪਰੇਸ਼ਨ ਹੋਏ ਜਾ ਕੇ ਸਿਰ ਦੇ ਦੋ PGI 'ਚ। ਫਿਰ ਮੇਰੇ ਸਿਰ ਦੇ ਦੋ ਆਪਰੇਸ਼ਨ ਹੋ ਕੇ ਤਾਂ ਮੈਂ ਤੁਹਾਡੇ ਸਾਹਮਣੇ ਦੁਬਾਰੇ ਜਿਉਂਦਾ ਬੈਠਾ।
ਨਹੀਂ, ਚਲੋ, ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖਣ, ਕਿਉਂਕਿ ਤੁਹਾਡੇ ਨਾਲ ਰਹਿ ਕੇ ਸਾਨੂੰ ਵੀ ਕੁਝ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ, ਇੰਡਸਟਰੀ ਦੀਆਂ ਸਿੱਖਣ ਨੂੰ ਮਿਲਦੀਆਂ ਨੇ ਕਿ ਇੱਦਾਂ ਕੰਮ ਕਰਨਾ, ਇੱਦਾਂ ਕਰਨਾ। ਚਲੋ, ਸਾਡੀ ਤਾਂ ਹੈ ਕਹਿ ਸਕਦੇ ਇੱਕ ਸਟਾਰਟਿੰਗ ਆ।
ਹਾਂਜੀ, ਹਾਂ।
ਹਨਾ ਜੀ, ਤੁਸੀਂ ਬਹੁਤ ਅੱਗੇ ਤੱਕ ਜਾ ਕੇ ਮਿਲੇ ਹੋ।
ਹੁਣ ਵੀ ਤੁਸੀਂ ਨਾ ਇੱਕ ਦੇਖੋ, ਕੁਛ ਕੁ ਇਹੋ ਜਿਹੇ ਇਨਸਾਨ ਨੇ ਜਿਹੜੇ ਮੇਰੀ ਹੈਲਪ ਕਰਦੇ ਨੇ, ਜਿਨ੍ਹਾਂ ਵਿੱਚੋਂ ਡਾਇਰੈਕਟਰ ਰਵਿੰਦਰ ਰਵੀ ਜੀ।
ਅੱਛਾ ਜੀ।
ਠੀਕ ਹੈ, ਤੇ ਦੂਸਰਾ YouTube ਦੇ ਉੱਤੇ ਲਵਪ੍ਰੀਤ ਘੁਮਾਣ। ਹਾਂਜੀ। ਜਾਂ ਸਾਡਾ ਗੁਆਂਢ 'ਚ ਬੱਚਾ ਹੈ ਰਾਜੂ ਮਾਨਸਾ ਵਾਲਾ।
ਠੀਕ ਹੈ ਜੀ।
ਠੀਕ ਹੈ, ਜਾਂ ਸ਼ੇਰੋਂ ਵਾਲੇ, ਜਾਂ ਇੱਧਰ ਅਮਨ ਢਿੱਲੋਂ ਕੇ।
ਠੀਕ ਹੈ ਜੀ।
ਜਿਨ੍ਹਾਂ ਨਾਲ ਮੈਂ ਅੱਜ ਵੀ ਸੈੱਟ ਤੇ ਹੈਗਾ, ਠੀਕ ਹੈ, ਇਹ ਵੀ ਵਿਚਾਰੇ ਮੇਰੀ ਬਹੁਤ ਹੈਲਪ ਕਰਦੇ ਨੇ ਸਾਰੇ।
ਨਹੀਂ ਚਲੋ, ਪਤਾ ਕੀ ਹੈ, ਜੋ ਇਨਸਾਨ ਚੰਗਾ ਹੈ, ਉਹਦੇ ਨਾਲ ਸਾਰੇ ਖੜਦੇ ਆ।
ਹਾਂਜੀ, ਹਾਂ, ਹਾਂ।
ਜੋ ਇਨਸਾਨ, ਚਲੋ, ਉਹ ਤਾਂ ਗੱਲ ਹੀ ਆਪਾਂ ਨੇ ਕੀ ਕਰਨੀ ਹੈ ਨਾ ਜੀ।
ਹਾਂਜੀ, ਹਾਂ।
ਤੇ ਹੁਣ ਫਿਰ ਕੀ ਚੱਲਦਾ ਤੁਹਾਡਾ ਅੱਜ ਕੱਲ੍ਹ?
ਬਸ ਆ YouTube ਤੇ ਹੀ ਕੰਮ ਕਰਦੇ ਹਾਂ ਬਸ।
ਚਲੋ, ਬਹੁਤ ਵਧੀਆ ਲੱਗਿਆ ਸਾਨੂੰ ਇੰਨੀ ਕੁ ਗੱਲਬਾਤ ਤੁਹਾਡੇ ਨਾਲ ਕਰਕੇ। ਕਿਸੇ ਦਿਨ ਆਪਾਂ ਬੈਠਦੇ ਹਾਂ, ਪ੍ਰੋਪਰ ਆਪਾਂ ਇੰਟਰਵਿਊ ਕਰਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਸਾਰੀ A ਤੋਂ ਲੈ ਕੇ Z ਤੱਕ ਸਾਰੀ ਗੱਲਬਾਤ, ਸਾਰੀ ਪੂਰੀ ਜ਼ਿੰਦਗੀ ਦੀ ਜਿਹੜੀ ਤੁਹਾਡੀ ਕਹਾਣੀ ਆ, ਉਹ ਆਪਾਂ ਕੈਮਰੇ ਦੇ ਅੱਗੇ ਰੱਖਣੀ ਆ।
ਚਲੋ ਭੰਗੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਗੱਲਾਂ ਸਾਂਝੀਆਂ ਕੀਤੀਆਂ। ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਬਹਾਲ ਮਾਨਸਾ ਕਨੀਓਂ।
Thank you ਜੀ। ਜੇ ਸਾਡੀਆਂ ਇਹ ਗੱਲਾਂ ਬਾਤਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।